मेरा नाम सर विपिन कुमार है।
ਹਾਂਜੀ।
ਵਿਪਨ ਕੁਮਾਰ ਜੀ, ਕਿਹੜੀ ਗੱਡੀ ਚਲਾਉਂਦੇ ਆ?
सर ये वाली गाड़ी चलाता हूँ। गाड़ी के सर नट ही टूट गए, स्टार्टर टूट गए गाड़ी के। उसके बाद सर मैं इधर पुलिस वाली एक गाड़ी भी खड़ी थी, उनको मैंने पूछा, उन्होंने बोला मिस्त्री के लिए मैंने पूछा कि उन्होंने बोला कि इधर कहीं पूछ लो। फिर मैं इधर पूछने गया, आते टाइम तक जब मैं इधर वापस आया, एक बंदा और भी था मेरे पास, वो जो मेरे जिसका सामान लाया था वो पता नहीं अब कहाँ चले गए हैं। तो सर जब कोई 5 मिनट की बात है सर, इधर से इधर गया, पत्थर लगाए थे मैंने रोड पे।
अच्छा, तू वापसी आया तो एक्सीडेंट हुआ था?
जब वापस ही आया तो सर मैं उधर से मैंने देखा तो इधर बहुत भीड़ बंदे इकट्ठे हुए थे। मैं जल्दी जल्दी इधर आया, देखा तो इधर सर एक्सीडेंट हो गया था।
कितने लोग थे ये?
सर मैंने तो एक बंदा देखा सर, जो इधर बाकी बोल रहे थे पता नहीं दो बंदे हैं, पता नहीं तीन बंदे, दो बंदे हैं।
बच्चे भी थे साथ में कोई?
नहीं सर, मेरे को एक ही दे।
आप कहाँ जा रहे थे, कहाँ से आए थे?
मैं सर उधमपुर से आया
जाना कहाँ था?
ਜਾਣਾ ਕਹਾਂ?
सर, जो क्या बोलते हैं इसको, चंडीगढ़ में जाना था सर।
ਚੰਡੀਗੜ੍ਹ।
कितने कितने बजे की गाड़ी खराब थी आपकी?
ये सर जस्ट जैसे एक्सीडेंट हुआ ना इधर, उसके कोई 10 मिनट भी नहीं हुए। उसके बाद मैं इनके पास ये सामने इधर गया मिस्त्री के पास, उन्होंने बोला हम नहीं करते इस गाड़ी का काम, तो जहाँ तो जलंधर जाना पड़ेगा। तो फिर मैं किसी बंदों को पूछना नहीं, मैं इधर का हूँ नहीं सर।
क्या गाड़ी का नंबर क्या आपकी?
जी सर गाड़ी का JK 14 J 1540।
ये आप ही चला रहे थे?
जी सर गाड़ी तो सर खड़ी थी।
ਇਹ ਕਿੰਨੇ ਕੁ ਵਜੇ ਹੋਇਆ ਐਕਸੀਡੈਂਟ?
ये सर हो गया कोई मेरे ख्याल में घंटा हो गया एक।
ਆਪਣਾ ਨਾਮ ਤੇਜਿੰਦਰ ਕੁਮਾਰ।
ਤੇਜਿੰਦਰ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਮੈਂ ਜਲੰਧਰੋਂ ਆ ਰਿਹਾ ਸੀਗਾ ਪੇਸ਼ੈਂਟ ਛੱਡ ਕੇ ਤੇ ਐਂਬੂਲੈਂਸ ਲੈ ਕੇ ਲੋਕਾਂ ਨੇ ਹੱਥ ਦਿੱਤਾ। ਮਹਿੰਦਰਾ ਪਿਕਅਪ ਦੇ ਵਿੱਚ ਨਾ ਮੋਟਰਸਾਈਕਲ ਪਿੱਛੇ ਹੱਟ ਕੀਤਾ ਪਿਆ ਸੀਗਾ ਤੇ ਮੌਕੇ 'ਤੇ ਪਹੁੰਚਿਆ ਤੇ ਇਹਨਾਂ ਨੂੰ ਲੈ ਕੇ ਆਇਆ। ਐਕਸੀਡੈਂਟ ਹੋਇਆ ਪਿਆ ਸੀਗਾ ਤੇ ਸਿਵਲ ਹਸਪੀਟਲ ਲੈ ਕੇ ਆਇਆ ਤੇ ਡੈਡ ਕਰਾ ਦਿੱਤੀ ਉਹਨਾਂ ਦੀ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਮਹਿੰਦਰਾ ਪਿਕਅਪ ਨਾਲ ਹੋਇਆ ਜੀ।
ਅਤੇ ਵਿਅਕਤੀ ਕਿੱਦਾਂ ਇੱਥੇ ਦੇ ਜਿਹੜੇ ਲੈ ਕੇ ਆਏ ਤੁਸੀਂ?
ਹਾਂਜੀ।
ਜਿਹਨਾਂ ਲੈ ਕੇ ਆਏ ਆ ਐਕਸੀਡੈਂਟ ਦੇ ਵਿੱਚ ਬੰਦੇ ਕਿੱਦਾਂ, ਠੀਕ ਠਾਕ ਆ ਸਰ?
ਹਾਂਜੀ ਹਾਂਜੀ। ਨਹੀਂ, ਬੰਦੇ ਸੀਰੀਅਸ ਹੈ ਜੀ ਯਾਰ।
ਸੀਰੀਅਸ ਆ?
ਹਾਂਜੀ ਹਾਂਜੀ ਹਾਂਜੀ। ਇਹ ਸਿਵਲ ਹਸਪੀਟਲ ਲੈ ਕੇ ਆਏ ਇੱਥੇ ਇਹਨਾਂ ਨੇ ਡੈਥ ਕਰਾ ਦਿੱਤੀ ਜੀ, ਡੈਡ ਹੈ ਜੀ। ਹਾਂਜੀ।
ਅਤੇ ਕੌਣ ਕੌਣ ਡੈਥ ਹੋਈ ਹੈ?
ਡੈਥ ਉਹਨਾਂ ਦੇ ਬੇਟੇ ਦੀ ਹੋਈ ਹੈ ਤੇ ਆਪਣੀ ਆਪਣੀ ਹੋਈ ਹੈ ਤੇ ਵਾਈਫ ਠੀਕ ਆ ਉਹਨਾਂ ਦੀ।
ਅਤੇ ਕੁਛ ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ ਸਰ?
ਹਾਂਜੀ, ਉਹਨਾਂ ਦੇ ਘਰ ਦੇ ਆ ਗਏ, ਰਿਲੇਟਿਵ ਆ ਗਏ ਆ ਸਾਰੇ।
ਹਾਂਜੀ।
ਹਾਂਜੀ, ਪਤਾ ਲੱਗਾ ਕਰਿਆਣੇ ਦੇ ਆ। ਹਾਂਜੀ।
ਅਤੇ ਬੱਚਾ ਵੀ ਵਿੱਚ ਸੀਗੇ?
ਹਾਂਜੀ, ਬੱਚਾ ਸੀਗਾ ਮੂਹਰੇ ਬੈਠਾ ਹੈ। ਹਾਂਜੀ।
ਅਤੇ ਇਹ ਮੋਟਰਸਾਈਕਲ 'ਤੇ ਸੀਗੇ?
ਇਹ ਮੋਟਰਸਾਈਕਲ 'ਤੇ ਸੀਗੇ।
ਖੜ੍ਹੀ ਗੱਡੀ 'ਚ ਮਾਰਿਆ ਜਾਂ ਕਿੱਦਾਂ ਜੀ, ਕੁਛ ਪਤਾ ਚੱਲਿਆ?
ਇਹ ਨਹੀਂ ਪਤਾ ਲੱਗਾ ਜੀ, ਮਿੰਟੋ ਮਿੰਟੀ ਤਾਂ ਮੈਂ ਲੈ ਆਇਆ, ਮਤਲਬ ਪਬਲਿਕ ਕਹਿੰਦੀ ਫਟਾਫਟ ਸਿਵਲ ਹਸਪੀਟਲ ਲੈ ਜਾਓ।
ਸਰ, ਹੋਇਆ ਕਿੱਥੇ, ਕੁਛ ਪਤਾ?
ਇਹ ਹਵੇਲੀ ਦੇ ਪੁਲ ਦੇ ਉੱਤੇ ਹੋਇਆ ਜੀ।
ਮੈਂ ਡਾਕਟਰ ਦਰਸ਼ਨ ਅੱਜ ਐਮਰਜੈਂਸੀ ਮੈਡੀਕਲ ਅਫਸਰ ਤੈਨਾਤ ਹਾਂ। ਅੱਜ ਸਾਡੇ ਕੋਲ ਸਵੇਰੇ 11 ਵਜੇ ਦੇ ਕਰੀਬ ਦੋ ਪੇਸ਼ੈਂਟ ਆਏ ਆ, ਜਿਨ੍ਹਾਂ ਦਾ ਨਾਮ ਇੱਕ ਮਨੀ ਰੱਟੂ ਹੈ, ਜੋ ਕਿ ਜਿਨ੍ਹਾਂ ਦੀ ਉਮਰ 35 ਸਾਲ ਦੇ ਕਰੀਬ ਹੈ, ਔਰ ਇੱਕ ਵਿਨੇ ਰੱਟੂ ਆ, 5 ਸਾਲ ਦਾ ਬੱਚਾ ਹੈ। ਦੋਨੋਂ ਹੀ ਬਰੋਡ ਡੈਡ ਸਾਡੇ ਕੋਲ ਅੱਜ ਪ੍ਰੈਜ਼ੈਂਟ ਕੀਤੇ ਆ।
ਸਰ, ਕਿਸ ਕਿਸ ਚੀਜ਼ ਦਾ ਹੋਇਆ ਐਕਸੀਡੈਂਟ, ਪਤਾ ਕੁਛ?
ਐਕਸੀਡੈਂਟ ਇਹ ਬਾਈਕ ਤੇ ਸੀਗੇ ਔਰ ਇਹਨਾਂ ਦੇ ਖੜੇ ਟਰੱਕ ਵਿੱਚ ਪਿੱਛੋਂ
ਸਰ, ਕੁਛ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ?
ਰਹਿਣ ਵਾਲੇ ਹੈਗੇ ਆ, ਵਿਲੇਜ ਕਰਿਆਣਾ ਦੇ ਰਹਿਣ ਵਾਲੇ ਆ, ਫਿਲੌਰ ਦੇ ਕੋਲ ਪਿੰਡ ਹੈ ਇਹਨਾਂ ਦਾ, ਤੇ ਐਕਸੀਡੈਂਟ ਜੋ ਹੈਗਾ ਹਵੇਲੀ ਦੇ ਕੋਲ ਹੋਇਆ।
ਮਾਮਲੇ ਜੀ, ਹਾਈਵੇ ਪੈਟਰੋਲ ਫਗਵਾੜਾ, ਅਸੀਂ ਐਸਐਸਐਫ ਸੁਰੱਖਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ। ਗੱਡੀ ਜਿਹੜੀ ਖਰਾਬ ਸੀਗੀ ਹਵੇਲੀ ਬ੍ਰਿਜ ਦੇ ਉੱਤੇ ਤੇ ਪੈਂਚਰ ਸੀਗੀ, ਟਾਇਰ ਉਹਦਾ ਜੈਕ ਲੱਗਾ ਵਾ ਤੇ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਨਾਲ ਆਉਂਦਾ ਸੀ, ਉਹ ਅੱਗੇ ਮੂਹਰੇ ਬੱਚਾ ਬੈਠਾ ਸੀ, ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ 'ਚ ਬੱਚੇ ਦੀ ਫਿਰ ਡੈਥ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਉਹ।
ਅਤੇ ਹੋਇਆ ਕਿਸ ਕਿਸ ਚੀਜ਼ ਦਾ?
ਇਹ ਜੀ ਆਪਣੇ ਗੱਡੀ ਆ ਬਲੈਰੋ JK 14 J 1540 number ਇਹਦਾ ਗੱਡੀ ਦਾ, ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ। ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਹਵੇਲੀ ਬ੍ਰਿਜ ਦੇ ਉੱਪਰ ਜੀ।